ਹਾਂਜੀ, ਇਹ ਹੈਗਾ ਆਪਣੇ ਕੋਲ ਕਾਟਨ ਦਾ ਸੂਟ ਤੇ ਇਹਦੇ ਆਪਾਂ ਨੇ ਥੋੜ੍ਹਾ ਜਿਹਾ ਡਿਜ਼ਾਈਨ ਦਿੱਤਾ ਲੈਸ ਨਾਲ, ਥੋੜ੍ਹਾ ਜਿਹਾ ਮਤਲਬ ਸਿੰਪਲ ਕਲੀਆਂ ਪਾਈਆਂ ਨੇ ਆਪਾਂ ਨੇ ਇਹਦੇ 'ਚ। ਤੇ ਕਲੀਆਂ ਆਪਾਂ ਨੇ ਕਿਵੇਂ ਪਾਈਆਂ ਨੇ ਹਨਾ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਇਹ ਮੈਂ ਸਟਿਚ ਅੱਗੇ ਵਾਲਾ ਪੀਸ ਕਰ ਲਿਆ, ਅੱਗੇ ਵਾਲੇ ਪੀਸ ਦੇ ਉੱਪਰ ਹੀ ਕਲੀਆਂ ਪਾਉਣੀਆਂ ਨੇ ਆਪਾਂ ਨੇ ਇਕੱਲੇ ਦੇ। ਤੇ ਇਹ ਆਪਾਂ ਨੇ ਕਲੀਆਂ ਪਾਈਆਂ ਨੇ ਜਿਹੜੀਆਂ, ਇਹ ਆਪਾਂ ਨੇ ਕਟਿੰਗ ਕਰਕੇ ਨਹੀਂ ਬਣਾਈਆਂ ਹੈਗੀਆਂ। ਮਤਲਬ ਜਿਹੜੀ ਆ ਇਹ ਵਾਲੀ ਚੀਜ਼ ਹੈ, ਲੈਸ ਹੈ, ਨਾਲੇ ਤਾਂ ਆਪਾਂ ਨੇ ਇਹ ਗੁੰਮ ਲੈਸ ਲਾਈ ਹੈ ਹਨਾ, ਨਾਲੇ ਇਹਦੀ ਆਪਾਂ ਨੇ ਕਟਿੰਗ ਨਹੀਂ ਕੀਤੀ ਹੈਗੀ। ਦੇਖੋ, ਇਹ ਆਪਾਂ ਇਸ ਤਰ੍ਹਾਂ ਗੁੰਮ ਕਰਕੇ ਲਗਾਈ ਆ। ਨਾਲੇ ਤਾਂ ਇਹਦੇ ਤੇ ਇਹ ਹੋ ਜਾਂਦਾ ਹਨਾ ਵੀ ਜਦੋਂ ਵੀ ਆਪਾਂ ਕਈ ਵਾਰ ਲੈਸ ਉਧੇੜਨੀ ਆ ਤਾਂ ਆਪਾਂ ਉਧੇੜ ਸਕਦੇ ਹਾਂ। ਤੇ ਬਾਕੀ ਇਹ ਵੀ ਆ ਵੀ ਇਹਦੇ ਵਿੱਚੋਂ ਕੱਪੜੇ ਦੇ ਵਿੱਚੋਂ ਧਾਗੇ ਨਹੀਂ ਨਿਕਲਦੇ, ਇੰਟਰਲੋਕ ਵਗੈਰਾ ਕਰਨ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ ਹੈਗੀ। ਤੇ ਇਸ ਤਰ੍ਹਾਂ ਆਪਾਂ ਨੇ ਇਹਦੇ ਤੇ ਅਗਲੇ ਪੀਸ ਦੇ ਉੱਪਰ ਕਲੀਆਂ ਪਾਈਆਂ ਨੇ। ਤੇ ਬਾਕੀ ਇਹਦਾ ਜਿਹੜਾ ਆਪਾਂ ਨੇ ਗਲਾ ਬਣਾਉਣਾ, ਉਹ ਆਪਾਂ ਗਲੇ ਦੀ ਵੀਡੀਓ ਬਣਾਉਣੇ ਆ ਹਨਾ, ਵੀ ਆਪਾਂ ਗਲਾ ਕਿਵੇਂ ਦਾ ਤਿਆਰ ਕਰਨਾ ਇਹਦਾ। ਤੇ ਉਹਦੇ 'ਚ ਆਪਾਂ ਲੈਸ ਵੀ ਅਟੈਚ ਕਰਨੀ ਆ ਤੇ ਬਾਕੀ ਇਹਦੀਆਂ ਬਾਹਾਂ ਤੇ ਲੈਸ ਅਟੈਚ ਕਰਨੀ ਆ। ਤੇ ਇਹ ਪ੍ਰਿੰਟਡ ਸੂਟ ਆ, ਕਾਟਨ ਦਾ, ਪਿਓਰ ਕਾਟਨ ਦਾ ਸੂਟ ਆ ਇਹ। ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਤੇ ਲੈਸ ਵੀ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਇਹਦੇ ਤੇ ਲੱਗੀ ਹੋਈ। ਤੇ ਕਲੀਆਂ ਆਪਾਂ ਨੇ ਪਾਤੀਆਂ ਤੇ ਕਲੀਆਂ ਤੁਹਾਨੂੰ ਦੱਸਿਆ ਵੀ ਆਪਾਂ ਨੇ ਇਸ ਤਰੀਕੇ ਨਾਲ ਪਾਈਆਂ ਨੇ। ਤੇ ਹੁਣ ਆਪਾਂ ਗਲਾ ਬਣਾਉਣਾ ਇਹਦਾ, ਗਲੇ ਦੇ ਉੱਪਰ ਲੈਸ ਨਾਲ ਡਿਜ਼ਾਈਨਿੰਗ ਦਿੰਨੇ ਆ। ਹਾਂਜੀ, ਤੇ ਇਹ ਆਪਾਂ ਨੇ ਬੁਕਰਮ ਦਾ ਚੌਰਸ ਗਲਾ ਕੱਟ ਕੇ ਪੇਸਟਿੰਗ ਵਾਲੀ ਬੁਕਰਮ ਲੈਤੀ ਆਪਾਂ ਨੇ ਬੁਕਰਮ, ਤੇ ਉਹਨੂੰ ਆਪਾਂ ਨੇ ਪੇਸਟ ਕਰ ਲਿਆ ਇਹਦੇ ਤੇ ਕੱਪੜੇ ਦੇ ਉੱਪਰ। ਤੇ ਇਹਦੇ ਆਪਾਂ ਇੰਚ ਇੰਚ ਕੱਪੜਾ ਰੱਖ ਕੇ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਕਟਿੰਗ ਕਰਨ ਤੋਂ ਬਾਅਦ ਚੌਰਸ ਪੀਸ ਐਵੇਂ ਆਪਾਂ ਜਿਵੇਂ ਗਲੇ ਤੇ ਲੱਗਿਆ ਹੈ ਨਾ, ਐਵੇਂ ਰੱਖ ਕੇ ਇਹਨੂੰ ਚੌਰਸ ਨੂੰ ਕਟਿੰਗ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਆਲੇ ਦੁਆਲੇ ਨੂੰ ਕੱਚਾ ਕਰਕੇ ਤੇ ਫਿਰ ਆਪਾਂ ਇਹਨੂੰ ਗਲੇ ਦੇ ਉੱਤੇ ਅਟੈਚ ਕਰਾਂਗੇ, ਸੌਰੀ ਸੂਟ ਦੇ ਕਮੀਜ਼ ਦੇ ਉੱਪਰ। ਇਸ ਤਰ੍ਹਾਂ ਇਹਨੂੰ ਆਪਾਂ ਕੱਚਾ ਕਰ ਲੈਣਾ ਪਹਿਲਾਂ। ਪੇਸਟਿੰਗ ਨੂੰ ਆਪਾਂ ਨੇ ਬੁਕਰਮ ਨੂੰ ਪ੍ਰੈਸ ਨਾਲ ਅਟੈਚ ਕਰ ਲਿਆ ਕੱਪੜੇ ਦੇ ਉੱਤੇ, ਪ੍ਰੈਸ ਨਾਲ ਅਟੈਚ ਕਰਨੀ ਪੈਂਦੀ ਹੈ ਇਹ, ਤਾਂ ਕਿ ਜਦੋਂ ਆਪਾਂ ਇਹਨੂੰ ਪ੍ਰੈਸ ਨਾਲ ਅਟੈਚ ਕਰਦੇ ਫਿਨਿਸ਼ਿੰਗ ਵਧੀਆ ਆਉਂਦੀ ਹੈ। ਤਾਂ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਕੱਚਾ ਕਰ ਲਿਆ। ਕੱਚਾ ਕਰਨ ਤੋਂ ਬਾਅਦ ਆਪਾਂ ਇਹਨੂੰ ਅਟੈਚ ਕਰਾਂਗੇ ਕਮੀਜ਼ ਦੇ ਉੱਪਰ। ਬਹੁਤ ਸੌਖਾ ਡਿਜ਼ਾਈਨ ਹੈ ਇਹ, ਕੋਈ ਬਾਹਲਾ ਔਖਾ ਡਿਜ਼ਾਈਨ ਨਹੀਂ ਹੈਗਾ। ਇਹਨੂੰ ਆਪਾਂ ਅੰਦਰਲੀ ਸਾਈਡ ਰੱਖ ਕੇ ਵੀ ਲਗਾ ਸਕਦੇ ਹਾਂ, ਸੂਟ ਦੀ ਬਾਹਰਲੀ ਸਾਈਡ 'ਤੇ ਵੀ ਆਪਾਂ ਕੱਢ ਕੇ ਲਗਾ ਸਕਦੇ ਹਾਂ। ਤੇ ਇਹ ਆਪਾਂ ਜਿਵੇਂ ਤੁਹਾਨੂੰ ਦਿਖਾਵਾਂਗੇ ਹਨਾ ਵੀ ਕਿਹੜੀ ਸਾਈਡ ਤੇ ਲਾਉਣਾ ਆਪਾਂ, ਵੀ ਇਹਦਾ ਅੰਦਰ ਨੂੰ ਕੱਢਾਂਗੇ ਕਿ ਬਾਹਰ ਨੂੰ ਕੱਢਾਂਗੇ, ਚਲੋ ਦੇਖਦੇ ਆਪਾਂ। ਤੇ ਇਹ ਆਪਾਂ ਨੇ ਲੈ ਲਿਆ ਕਮੀਜ਼। ਕਮੀਜ਼ ਦੀ ਆਪਾਂ ਨੇ ਪੁੱਠੀ ਸਾਈਡ ਤੇ ਨਿਸ਼ਾਨੀ ਲਾ ਲਈ। ਅੰਦਰਲੀ ਸਾਈਡ ਤੇ ਆਪਾਂ ਇਹਨੂੰ ਗਲੇ ਨੂੰ ਅਟੈਚ ਕਰਾਂਗੇ। ਪਹਿਲਾਂ ਵਿਚਾਲਾ ਕਰ ਲਾਂਗੇ ਗਲੇ ਦਾ। ਪਹਿਲਾਂ ਕਮੀਜ਼ ਦਾ ਵਿਚਾਲਾ ਕਰਕੇ ਨਿਸ਼ਾਨੀ ਲਾਈ ਆਪਾਂ, ਹੁਣ ਗਲੇ ਦਾ ਵਿਚਾਲਾ ਕਰਕੇ ਇਹਦੇ ਤੇ ਨਿਸ਼ਾਨੀ ਲਾ ਲਾਂਗੇ। ਤੇ ਇਸ ਤੋਂ ਬਾਅਦ ਆਪਾਂ ਨੇ ਨਿਸ਼ਾਨੀ ਨਾਲ ਨਿਸ਼ਾਨੀ ਮੈਚ ਕਰਕੇ ਇਸ ਤਰ੍ਹਾਂ ਰੱਖ ਕੇ ਇਹਨੂੰ ਅਟੈਚ ਕਰ ਲੈਣਾ ਕਮੀਜ਼ ਦੇ ਨਾਲ।
ਤਾਂ ਕਿ ਵਿਚਾਲੇ ਸੀਨ ਆਪਾਂ ਤਾਂ ਲਾਵਾਂਗੇ ਵੀ ਜੇ ਗਲਾ ਜੋ ਟੇਢਾ ਵਿੰਗਾ ਨਾ ਬਣੇ, ਬਿਲਕੁਲ ਸਹੀ। ਇਸ ਤਰ੍ਹਾਂ ਵਿਚਾਲਾ ਕਰਕੇ ਦੋਨਾਂ ਚੀਜ਼ਾਂ ਦਾ ਇਹਨੂੰ ਆਪਾਂ ਨੇ ਅਟੈਚ ਕਰ ਦਾਂਗੇ, ਬਿਲਕੁਲ ਸਹੀ ਗਲਾ ਬਣ ਜਾਂਦਾ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਵਿੱਚੋਂ ਕਟਿੰਗ ਕਰ ਦਾਂਗੇ ਆਲੇ ਦੁਆਲੇ ਸੀਨ ਲਾ ਕੇ ਚੌਰਸ। ਇਸ ਤਰ੍ਹਾਂ ਇਹਦੇ ਆਪਾਂ ਪੈਰ ਮਤਲਬ ਇਹਦੇ ਨਾਲ ਨਾਲ ਸੀਨ ਲਾਵਾਂਗੇ ਆਪਾਂ, ਬੁਕਰਮ ਦੇ ਉੱਪਰ ਸੀਨ ਨਹੀਂ ਲਾਉਂਦੇ, ਨਾਲ ਨਾਲ ਹੀ ਸੀਨ ਲਾਵਾਂਗੇ। ਉਸ ਤੋਂ ਬਾਅਦ ਸੀਨ ਲਾਉਣ ਤੋਂ ਬਾਅਦ ਆਪਾਂ ਕੱਪੜਾ ਇਹਦਾ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਅਟੈਚ ਕਰ ਲੈਣਾ ਆਪਾਂ ਨੇ ਇਹਨੂੰ, ਅਤੇ ਅਟੈਚ ਕਰਨ ਤੋਂ ਬਾਅਦ ਆਪਾਂ ਇਹਦਾ ਦੇਖ ਕੇ ਵੀ ਸਹੀ ਲੱਗ ਗਿਆ ਅਤੇ ਫਿਰ ਆਪਾਂ ਇਹਦਾ ਕੱਪੜਾ ਕਟਿੰਗ ਕਰ ਦਾਂਗੇ ਵਿੱਚੋਂ ਵਿੱਚ ਵਾਲਾ। ਅਤੇ ਇਹ ਆਪਾਂ ਨੇ ਇੱਥੋਂ ਕਟਿੰਗ ਕਰ ਦੇਣਾ ਪੈਰ ਪੈਰ ਦਾ ਕੱਪੜਾ ਰੱਖ ਕੇ ਸੀਨ ਦਾ, ਕਿਉਂਕਿ ਸੀਨ ਤਾਂ ਆਪਾਂ ਨੇ ਲਗਾਤੀ ਪਹਿਲਾਂ, ਅਤੇ ਸੀਨ ਲਾਉਣ ਤੋਂ ਬਾਅਦ ਆਪਾਂ ਇਹਨੂੰ ਕੱਪੜੇ ਨੂੰ ਕਟਿੰਗ ਕਰਾਂਗੇ। ਕਟਿੰਗ ਕਰਕੇ ਅਤੇ ਇਹ ਖੂੰਜਿਆਂ ਦੇ ਵਿੱਚ ਆਪਾਂ ਇਹਦੇ ਕੱਟ ਲਗਾ ਲੈਣੇ ਨੇ। ਅਤੇ ਕੱਟ ਲਗਾਉਣਾ ਆਪਾਂ ਨੇ ਸਿਲਾਈ ਤੋਂ ਦੂਰ ਰੱਖ ਕੇ ਲਗਾਉਣਾ, ਕਿਉਂਕਿ ਕਈ ਵਾਰ ਸਿਲਾਈ ਕੱਟੀ ਜਾਂਦੀ ਹੈ ਤਾਂ ਫਿਰ ਗਲੇ ਦੀ ਸਾਰੀ ਫਿਨਿਸ਼ਿੰਗ ਖਰਾਬ ਹੋ ਜਾਂਦੀ ਹੈ, ਕੱਪੜਾ ਵਿੱਚੋਂ ਕਟਿੰਗ ਹੋ ਜਾਂਦਾ। ਤਾਂ ਧਿਆਨ ਨਾਲ ਕੱਟ ਲਗਾਉਣੇ ਚਾਹੀਦੇ ਨੇ ਇਹ ਆਪਾਂ ਨੂੰ। ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਨੇ ਬਾਹਰਲੀ ਸਾਈਡ ਨੂੰ ਫੋਲਡ ਕੀਤਾ ਗਲਾ, ਬਾਹਰਲੀ ਸਾਈਡ ਫੋਲਡ ਕਰਕੇ ਆਪਾਂ ਇਹਦੇ 'ਚ ਜਿਵੇਂ ਆਪਾਂ ਨੇ ਕਲੀਆਂ ਪਾਈਆਂ ਨੇ, ਇਹੀ ਲੈਸ ਆਪਾਂ ਗਲੇ ਦੇ ਵਿੱਚ ਪਾਉਣੀ ਹੈ। ਅਤੇ ਇਹ ਆਪਾਂ ਨੇ ਸਿਰਫ ਸਿਕਿ ਚੌਰਸ ਗਲਾ ਤਿਆਰ ਕੀਤਾ ਹੈ, ਸਿੰਪਲ, ਨਾਲੇ ਸਿੰਪਲ ਹੈ, ਨਾਲੇ ਵੀ ਡਿਜ਼ਾਈਨਿੰਗ ਹੋ ਗਈ ਇਹਦੀ ਗਲੇ ਦੀ। ਅਤੇ ਇਹਦੇ 'ਤੇ ਆਪਾਂ ਲੈਸ ਲਗਾ ਦਾਂਗੇ। ਅਤੇ ਇਹ ਤੁਸੀਂ ਇਸ ਤਰ੍ਹਾਂ ਕੋਈ ਵੀ ਸੂਟ ਦੇ ਉੱਪਰ, ਆਪਣੇ ਪ੍ਰਿੰਟਡ ਸੂਟ ਦੇ ਉੱਪਰ ਹੈ ਨਾ ਡਿਜ਼ਾਈਨ ਤਿਆਰ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਹਦੇ ਨਾਲ ਲੈਸ ਲਗਾ ਕੇ ਬਹੁਤ ਸੋਹਣੀ ਫਿਨਿਸ਼ਿੰਗ ਆ ਜਾਂਦੀ ਹੈ ਗਲੇ ਦੀ। ਅਤੇ ਬਾਕੀ ਤੁਸੀਂ ਮੇਰੀਆਂ ਭੈਣਾਂ ਜੋ ਵੀ ਵੀਡੀਓ ਦੇਖਦੀਆਂ ਨੇ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਅਤੇ ਮੇਰਾ ਤਾਂ ਇਹੀ ਹੈ ਵੀ ਤੁਸੀਂ ਚਲੋ ਜਿੰਨਾ ਕੁ ਵੀ ਮੈਨੂੰ ਆਉਂਦਾ ਵੀ ਤੁਸੀਂ ਵੀ ਮੇਰੇ ਜਿੰਨਾ ਮਤਲਬ ਕੰਮ ਕਰ ਸਕੋ, ਸਿੱਖ ਸਕੋ। ਅਤੇ ਸਿਲਾਈ ਅਤੇ ਕਢਾਈ ਦੀ ਵੀਡੀਓਜ਼ ਆਪਾਂ ਪਾਉਂਦੇ ਹਾਂ। ਅਤੇ ਇਹ ਆਪਾਂ ਨੇ ਗਲੇ ਦੇ ਉੱਪਰ ਲੈਸ ਲਗਾਈ ਆ। ਲੈਸ ਲਗਾ ਕੇ ਇਹਦੀ ਫਿਨਿਸ਼ਿੰਗ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਦਾ ਆਪਣਾ ਇਹ ਗਲਾ ਤਿਆਰ ਹੋਇਆ। ਅਤੇ ਬਹੁਤ ਸੋਹਣਾ ਸੂਟ ਲੱਗਦਾ, ਇਹ ਕਾਟਨ ਦਾ ਸੂਟ ਹੈਗਾ, ਬਹੁਤ ਹੀ ਸੋਹਣੀ ਫਿਨਿਸ਼ਿੰਗ ਆਈ ਹੈ ਲੈਸ ਨਾਲ। ਲੈਸ ਆਪਾਂ ਜਿਵੇਂ ਇਹਦੇ 'ਤੇ ਫਰੋਜ਼ੀ ਲਾਈ ਆ ਹੈ ਨਾ, ਪਿੰਕ ਵੀ ਲਗਾ ਸਕਦੇ ਹੋ, ਯੈਲੋ ਵੀ ਲਗਾ ਸਕਦੇ ਹੋ, ਕਿਵੇਂ ਦੀ ਵੀ ਲਗਾ ਸਕਦੇ ਹੋ, ਕਿਉਂਕਿ ਜਿਹੜੀ ਵੀ ਆਪਾਂ ਲੈਸ ਲਗਾਉਣੇ ਹੈ ਨਾ, ਉਹਦੇ ਨਾਲ ਆਪਾਂ ਮੈਚਿੰਗ ਦੁਪੱਟਾ ਲੈ ਸਕਦੇ ਹਾਂ, ਟਾਈ ਡਾਈ ਦੁਪੱਟਾ ਵੀ ਲੈ ਸਕਦੇ ਹਾਂ। ਜਿਵੇਂ ਇਹ ਵਾਈਟ ਸੂਟ ਦੇ ਉੱਪਰ ਫਲਾਵਰ ਨੇ ਹੈ ਨਾ, ਸੋਹਣਾ ਪ੍ਰਿੰਟ ਹੈ ਇਹਦਾ। ਅਤੇ ਜਿ ਜਿਵੇਂ ਇਹਦੇ ਨਾਲ ਮੈਚਿੰਗ ਵੀ ਤੁਸੀਂ ਨੇ ਚੁੰਨੀ ਲੈਣੀ ਆ, ਉਸ ਕਲਰ ਦੀ ਆਪਾਂ ਲੈਸ ਲਗਾ ਸਕਦੇ ਹਾਂ। ਅਤੇ ਇਹ ਆਪਣਾ ਗਲਾ ਬਣ ਕੇ ਤਿਆਰ ਹੋ ਗਿਆ। ਅਤੇ ਬਾਕੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ ਹੈ ਨਾ। ਅਤੇ ਕੁੜਤੀ ਆਪਾਂ ਨੇ ਰੈਡੀ ਕਰਤੀ, ਇਹ ਇਹ ਬਾਜੂ ਦੇ ਉੱਪਰ ਲੈਸ ਹੈ ਅਤੇ ਗਲੇ ਦੇ ਉੱਪਰ, ਅਤੇ ਬਾਕੀ ਇਹਦੇ 'ਚ ਆਪਾਂ ਨੇ ਕਲੀਆਂ ਪਾਈਆਂ ਨੇ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਅਤੇ ਚੈਨਲ ਸਬਸਕ੍ਰਾਈਬ ਕਰਿਓ, ਅਤੇ ਵੀਡੀਓ ਨੂੰ ਪੂਰਾ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।